ਤੇ ਹੁਣ ਸਫ਼ਰ ਕਰਨਾ ਭਾਰੀ ਹੋਵੇਗਾ, ਜੇਬ ਤੇ ਵਾਧੂ ਬੋਝ ਪੈਣ ਜਾ ਰਿਹਾ ਹੈ, ਕਿਉਂਕਿ ਅੱਜ ਤੋਂ ਪੰਜਾਬ ਦੇ ਵਿੱਚ ਟੋਲ ਪਲਾਜ਼ਾ ਦੇ ਰੇਟਾਂ 'ਚ ਇਜ਼ਾਫਾ ਹੋਣ ਜਾ ਰਿਹਾ ਹੈ। ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੁਣ ਹੋਰ ਮਹਿੰਗਾ ਹੋਏਗਾ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਪੰਜ ਰੁਪਏ ਤੋਂ ਲੈ ਕੇ ਪੈਂਤੀ ਰੁਪਏ ਤੱਕ ਦੇ ਟੈਕਸ ਦੇ ਵਿੱਚ ਇਜ਼ਾਫਾ ਹੋਇਆ ਹੈ। ਪਿਛਲੇ ਛੇ ਮਹੀਨਿਆਂ ਦੇ ਵਿੱਚ ਤੀਜੀ ਵਾਰ ਟੋਲ ਟੈਕਸ ਦੇ ਰੇਟ ਵਧੇ ਨੇ। ਇੱਕ ਪਾਸੇ ਦੇ ਸਫ਼ਰ ਲਈ ਹੁਣ ਕਾਰ ਚਾਲਕ ਨੂੰ ਦੋ ਸੌ ਵੀਹ ਰੁਪਏ ਦੇਣੇ ਪੈਣਗੇ। ਐਲਐਸਵੀ ਯਾਨੀ ਕਿ ਟੈਂਪੂ ਦੇ ਇੱਕ ਸਾਈਡ ਦੇ ਲਈ ਤਿੰਨ ਸੌ ਪਚਵੰਜਾ ਰੁਪਏ ਦੇਣੇ ਪੈਣਗੇ। ਸੋ ਲਾਡੋਵਾਲ ਟੋਲ ਪਲਾਜ਼ਾ, ਜੋ ਪੰਜਾਬ ਦਾ ਸਭ ਤੋਂ ਮਹਿੰਗਾ ਤੇ ਸਭ ਤੋਂ ਵੱਡਾ ਟੋਲ ਪਲਾਜ਼ਾ ਹੈ, ਹੁਣ ਹੋਰ ਮਹਿੰਗਾ ਹੋਣ ਜਾ ਰਿਹਾ ਹੈ। ਤੇ ਨਵੀਨ ਸ਼ਰਮਾ ਇਸੇ ਖਬਰ ਤੇ ਸਾਡੇ ਸਹਿਯੋਗੀ ਲਾਈਵ ਜੁੜੇ ਨੇ, ਅਸੀਂ ਗੱਲਬਾਤ ਕਰਾਂਗੇ, ਲੋਕਾਂ ਦਾ ਕੀ ਕੁਝ ਰਿਐਕਸ਼ਨ ਹੈ ਇਹ ਵੀ ਜਾਣਾਂਗੇ। ਨਵੀਨ, ਸਭ ਤੋਂ ਪਹਿਲਾਂ ਤਾਂ ਇਹੀ ਜਾਣਕਾਰੀ ਦਿਓ ਕਿ ਕਿੰਨਾ ਕੁ ਫਰਕ ਲੋਕਾਂ ਦੀ ਜੇਬ ਤੇ ਪੈਣ ਲੱਗਿਆ ਹੈ ਤੇ ਗੱਡੀਆਂ ਨੂੰ, ਵਾਹਨਾਂ ਨੂੰ ਲੈ ਕੇ ਕੀ ਕੁਝ ਰੇਟਾਂ ਦੇ ਵਿੱਚ ਬਦਲਾਅ ਹੋਏ ਨੇ?
ਔਰ ਦੇਖੋ, ਪਿਛਲੇ ਛੇ ਮਹੀਨਿਆਂ ਦੇ ਵਿੱਚ ਤਿੰਨ ਵਾਰ ਇਹ ਟੋਲ ਪਲਾਜ਼ਾ ਦੇ ਰੇਟ ਵਧੇ ਨੇ, ਕਿਉਂਕਿ ਸੂਬੇ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ, ਔਰ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਛੇ ਮਹੀਨੇ ਦੇ ਵਿੱਚ ਤਿੰਨ ਵਾਰ ਇਸ ਦੇ ਰੇਟ ਵਧੇ ਨੇ, ਲੋਕਾਂ ਦੀ ਜੇਬ ਤੇ ਕਾਫੀ ਵੱਡਾ ਅਸਰ ਇਸ ਦਾ ਵੇਖਣ ਨੂੰ ਮਿਲਿਆ।
ਹੂੰ
ਹੁਣ ਅੱਜ ਤੋਂ ਇੱਕ ਅਪ੍ਰੈਲ ਤੋਂ ਦਸ ਰੁਪਏ, ਚਾਹੇ ਉਹ ਕਾਰ ਹੈ, ਟਰੱਕ ਹੈ, ਬੱਸ ਹੈ, ਔਰ ਸਾਰਿਆਂ ਦੇ ਉੱਤੇ ਦਸ ਰੁਪਏ ਪਰ ਕਾਰ ਗੱਡੀ ਵੱਧ ਚੁੱਕਿਆ। ਔਰ ਜਿਸ ਤਰ੍ਹਾਂ ਦੇ ਨਾਲ ਇਹ ਟੋਲ ਪਲਾਜ਼ੇ ਦੀਆਂ ਮੈਂ ਤਸਵੀਰਾਂ ਪਿਛਲੇ ਦਿਨਾਂ 'ਚ ਵੀ ਦਿਖਾਈਆਂ, ਹੁਣ ਵੀ ਦਿਖਾ ਰਿਹਾ, ਕਿਉਂਕਿ ਜੇ ਰੇਟ ਦੀ ਕਰੀਏ ਤਾਂ ਜੇ ਰੇਟ ਇਸ ਵੇਲੇ ਜਿਹੜਾ ਬੱਸ ਤੇ ਟਰੱਕ ਵਨ ਸਾਈਡ ਹੈ ਉਹ ਸੱਤ ਸੌ ਪੰਤਾਲੀ ਰੁਪਏ ਹੋ ਚੁੱਕਿਆ, ਔਰ ਟੂ ਸਾਈਡ ਜੇ ਅਗਰ ਦੋਨੋਂ ਪਾਸੇ ਲੰਘੇਗਾ ਟਰੱਕ ਤਾਂ ਗਿਆਰਾਂ ਸੌ ਵੀਹ ਰੁਪਏ।
ਹੂੰ
ਤਿੰਨ ਐਕਸਲ ਜਿਹੜੀ ਗੱਡੀ ਹੈ, ਯਾਨੀ ਵੱਡਾ ਟਰਾਲਾ, ਉਹ ਅੱਠ ਸੌ ਪੰਦਰਾਂ ਰੁਪਏ ਇੱਕ ਸਾਈਡ ਦਾ, ਔਰ ਅਪ ਡਾਊਨ ਦਾ ਗਿਆਰਾਂ ਸੌ ਪੱਚੀ ਹੈ। ਔਰ ਜਿਹੜੀ ਕਾਰ ਹੈ ਦੋ ਸੌ ਵੀਹ ਰੁਪਏ ਇੱਕ ਪਾਸੇ ਦਾ ਹੁਣ ਚੁਕਾਉਣਾ ਪਏਗਾ, ਔਰ ਡਬਲ ਸੌ ਚਾਲੀ ਰੁਪਏ। ਸੋ ਜਿਸ ਤਰ੍ਹਾਂ ਕਾਫੀ ਲੋਕਾਂ ਦੀ ਜੇਬ ਤੇ ਇਸ ਦਾ ਅਸਰ ਜ਼ਰੂਰ ਪੈਣ ਵਾਲਾ ਆਉਣ ਵਾਲੇ ਦਿਨਾਂ 'ਚ। ਔਰ ਛੇ ਮਹੀਨੇ ਦੇ ਵਿੱਚ ਤਿੰਨ ਵਾਰ ਟੋਲ ਪਲਾਜ਼ੇ ਦੇ ਰੇਟ ਵਧਾਉਣਾ, ਕਿਉਂਕਿ ਪੰਜਾਬ ਦਾ ਸੂਬੇ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਕਈ ਵਾਰ ਇਹ ਸੁਰਖੀਆਂ ਦੇ ਵਿੱਚ ਵੀ ਰਿਹਾ। ਔਰ ਸਹੂਲਤਾਂ ਦੀ ਗੱਲ ਕਰੀਏ ਤਾਂ ਸਹੂਲਤਾਂ ਨਾ ਬਰਾਬਰ ਹੈ, ਲੋਕ ਕਾਫੀ ਰੋਸ਼ ਵਿੱਚ ਵੀ ਵੇਖਣ ਨੂੰ ਮਿਲਦੇ ਨੇ ਇੱਥੇ, ਚਾਹੇ ਸੜਕਾਂ ਦੀ ਗੱਲ ਕਰੀਏ, ਚਾਹੇ ਉਹ ਪਾਣੀ ਦੀ ਗੱਲ ਕਰੀਏ, ਕਿਉਂਕਿ ਟੋਲ ਪਲਾਜ਼ਾ ਦੀ ਜਿਹੜੀ ਗਾਈਡਲਾਈਨ ਹੈ, ਚਾਹੇ ਉਹ ਟਰੋਮਾ ਸੈਂਟਰ ਦੀ ਗੱਲ ਕਰੀਏ, ਟਰੋਮਾ ਸੈਂਟਰ ਇੱਕ ਹੋਣਾ ਚਾਹੀਦਾ ਟੋਲ ਪਲਾਜ਼ੇ ਤੇ, ਇੱਕ ਡਾਕਟਰੀ ਦੀ ਟੀਮ ਹੋਣੀ ਚਾਹੀਦੀ ਹੈ ਟੋਲ ਪਲਾਜ਼ੇ ਵੱਲੋਂ, ਨੈਸ਼ਨਲ ਹਾਈਵੇ ਅਥਾਰਟੀ ਵੱਲੋਂ, ਔਰ ਪਾਣੀ ਦੀ ਪੂਰੀ ਸੁਵਿਧਾ ਹੋਣੀ ਚਾਹੀਦੀ ਹੈ।
ਹੂੰ ਹੂੰ
ਪਰ ਇਹਨਾਂ ਤਸਵੀਰਾਂ ਦੇ ਵਿੱਚ ਲੱਗਦਾ ਨਹੀਂ ਕਿ ਇੱਥੇ ਕੋਈ ਇੰਤਜ਼ਾਮ ਹੈ ਮੁਸਾਫਰਾਂ ਦੇ ਲਈ, ਕਿਉਂਕਿ ਇਹ ਟੋਲ ਪਲਾਜ਼ਾ ਲੁਧਿਆਣੇ ਤੋਂ ਜਲੰਧਰ ਨੂੰ ਜੁੜਦਾ, ਜਲੰਧਰ ਤੋਂ ਅੰਮ੍ਰਿਤਸਰ ਨੂੰ ਜੁੜਦਾ। ਉਸ ਤੋਂ ਬਾਅਦ ਅਗਰ ਜਲੰਧਰ ਤੋਂ ਇੱਧਰ ਲੁਧਿਆਣੇ ਵੱਲ ਨੂੰ ਆਈਏ ਤਾਂ ਲੁਧਿਆਣੇ ਤੋਂ ਸਿੱਧਾ ਰਾਜਪੁਰਾ, ਰਾਜਪੁਰਾ ਤੋਂ ਹਰਿਆਣਾ ਦੇ ਵਿੱਚ ਐਂਟਰ ਹੁੰਦਾ, ਦਿੱਲੀ ਵੱਲ ਸਾਡਾ ਨੈਸ਼ਨਲ ਹਾਈਵੇ ਚੁਤਾਲੀ ਜਾਂਦਾ। ਸੋ ਰੇਟ ਲਗਾਤਾਰ ਇਸ ਟੋਲ ਪਲਾਜ਼ਾ ਦੇ ਵੱਧ ਰਹੇ ਨੇ। ਔਰ ਜਿਸ ਤਰ੍ਹਾਂ ਦੇ ਨਾਲ ਮੈਂ ਇਹ ਰੇਟ ਦੱਸ ਰਿਹਾ ਕਿ ਅੱਜ ਤੋਂ ਅਗਰ ਕੋਈ ਵੀ ਇੱਧਰੋਂ ਨਿਕਲਦਾ ਤਾਂ ਗੱਡੀ ਲੈ ਕੇ, ਤਾਂ ਤੁਹਾਡੀ ਜੇਬ ਤੇ ਅਸਰ ਦਸ ਰੁਪਏ ਦਾ ਪੈਣ ਵਾਲਾ ਹੈ।
ਬਿਲਕੁਲ
ਔਰ ਆਉਣ ਵਾਲੇ ਦਿਨਾਂ ਵਿੱਚ ਲੱਗਦਾ ਕਿ ਟੋਲ ਪਲਾਜ਼ਾ ਜਿਹੜੇ ਨੈਸ਼ਨਲ ਹਾਈਵੇ ਅਥਾਰਟੀ ਹੈ, ਕਿਉਂਕਿ ਛੇ ਮਹੀਨੇ ਚ ਅਗਰ ਤਿੰਨ ਵਾਰੀ ਵਧਾਏ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰੇਟ ਹੋਰ ਵੱਧ ਸਕਦੇ ਨੇ ਔਰ ਇਹ ਸਿੱਧਾ ਸਿੱਧਾ ਅਸਰ ਲੋਕਾਂ ਦੀ ਜੇਬ ਤੇ ਜ਼ਰੂਰ ਪਵੇਗਾ।
ਹੂੰ
ਜੀ
ਬਿਲਕੁਲ ਨਵੀਨ, ਜਿਵੇਂ ਤੁਸੀਂ ਕਿਹਾ ਕਿ ਪਿਛਲੇ ਛੇ ਮਹੀਨਿਆਂ ਦੇ ਵਿੱਚ ਤੀਜੀ ਵਾਰ ਰੇਟਾਂ ਦੇ ਵਿੱਚ ਇਜ਼ਾਫਾ ਹੋਇਆ ਤੇ ਜ਼ਾਹਰ ਹੈ ਕਿ ਆਮ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਇੰਨੀ ਜਲਦੀ ਜਲਦੀ ਰੇਟ ਵਧਣੇ ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਰਿਐਕਸ਼ਨ ਹੈ, ਲੋਕਾਂ ਦੀ ਕੀ ਪ੍ਰਤੀਕਿਰਿਆ ਹੈ, ਗੁੱਸਾ ਹੈ, ਕੀ ਹੈ?
ਔਰ ਦੇਖੋ, ਲੋਕਾਂ ਦਾ ਲਗਾਤਾਰ ਇਸ ਟੋਲ ਪਲਾਜ਼ੇ ਨੂੰ ਲੈ ਕੇ ਗੁੱਸਾ ਵੇਖਣ ਨੂੰ ਮਿਲਿਆ। ਕਈ ਸਮਾਜ ਸੇਵਿਕ ਸੰਸਥਾਵਾਂ ਨੇ ਕਈ ਵਾਰ ਨੈਸ਼ਨਲ ਹਾਈਵੇ ਅਥਾਰਟੀ ਨੂੰ ਇੱਕ ਸ਼ਿਕਾਇਤਾਂ ਵੀ ਭੇਜੀਆਂ ਨੇ ਕਿ ਇਹ ਟੋਲ ਪਲਾਜ਼ਾ ਜਿਸ ਤਰ੍ਹਾਂ ਦੇ ਨਾਲ ਇੱਥੇ ਰੇਟ ਵੱਧ ਰਹੇ ਨੇ, ਉਹਨਾਂ ਰੇਟਾਂ ਦੇ ਹਿਸਾਬ ਦੇ ਨਾਲ ਇੱਥੇ ਸਹੂਲਤਾਂ ਹੋਣੀਆਂ ਚਾਹੀਦੀਆਂ।
ਹੂੰ
ਸਹੂਲਤਾਂ ਨਾ ਦੇ ਬਰਾਬਰ। ਮੈਂ ਪਹਿਲੇ ਵੀ ਕਿਹਾ ਕਿ ਇਹ ਸੂਬੇ ਦਾ ਸਭ ਤੋਂ ਮਹਿੰਗਾ toll plaza national highway authority ਵੱਲੋਂ ਜਿਹੜੇ ਰੇਟ ਵਧਾਏ ਗਏ ਨੇ, ਉਸ ਹਿਸਾਬ ਦੇ ਨਾਲ ਇੱਥੇ ਇੱਕ ਟਰੋਮਾ ਸੈਂਟਰ ਹੋਣਾ ਚਾਹੀਦਾ, ਇੱਕ ਡਾਕਟਰੀ ਟੀਮ ਹੋਣੀ ਚਾਹੀਦੀ ਹੈ, ਪਾਣੀ ਦੀ ਸੁਵਿਧਾ ਹੋਣੀ ਚਾਹੀਦੀ ਹੈ, ਇੱਥੇ ਪੂਰੇ ਇੰਤਜ਼ਾਮ ਹੋਣੇ ਚਾਹੀਦੇ ਨੇ। ਪਰ ਅਗਰ ਰੇਟ ਵੱਧ ਰਹੇ ਨੇ ਤਾਂ ਇੰਤਜ਼ਾਮ ਕਿੱਥੇ ਨੇ, ਉਹ ਸਹੂਲਤਾਂ ਕਿੱਥੇ ਨੇ? ਸਵਾਲ ਲੋਕ ਚੱਕਦੇ ਨੇ, ਕਈ ਸਮਾਜ ਸੇਵਿਕ ਸੰਸਥਾਵਾਂ ਵੀ ਚੱਕਦੀਆਂ ਰਹੀਆਂ ਨੇ, ਪਰ ਇਸ ਜਿਸ ਤਰ੍ਹਾਂ ਦੇ ਨਾਲ ਹੁਣ ਅੱਜ ਇੱਕ ਅਪ੍ਰੈਲ ਤੋਂ ਇਹ ਰੇਟ ਵਧੇ ਨੇ ਔਰ ਇਹ ਤੀਜੀ ਵਾਰ ਛੇ ਮਹੀਨਿਆਂ ਦੇ ਵਿੱਚ ਰੇਟ ਵਧੇ ਨੇ। ਔਰ ਤੁਸੀਂ ਦੇਖ ਸਕਦੇ ਹੋ ਗੱਡੀਆਂ ਦੀ ਆਵਾਜਾਈ ਇੱਥੇ ਕਾਫੀ ਭਾਰੀ ਗਿਣਤੀ ਦੇ ਵਿੱਚ ਰਹਿੰਦੀ ਹੈ, ਕਿਉਂਕਿ ਨੈਸ਼ਨਲ ਜਿਹੜਾ ਹਾਈਵੇ ਚੁਤਾਲੀ ਇੱਥੋਂ ਦੀ ਚਾਹੇ ਤੁਸੀਂ ਅੰਮ੍ਰਿਤਸਰ ਜਾਣਾ, ਚਾਹੇ ਉਹ ਜਲੰਧਰ ਜਾਣਾ, ਇੱਥੋਂ ਲੁਧਿਆਣੇ ਤੋਂ ਸਿੱਧਾ ਟੋਲ ਪਲਾਜ਼ਾ ਪਰਲੀ ਤਰਫ ਬਾਕੀ ਜ਼ਿਲ੍ਹੇ ਦੇ ਵਿੱਚ ਜਾਂਦੇ ਨੇ। ਔਰ ਉਧਰੋਂ ਦੀ ਅਗਰ ਕਿਸੇ ਨੇ ਆਣਾ ਤਾਂ ਸਿੱਧਾ ਇਧਰੋਂ, ਅਗਰ ਰਾਜਪੁਰੇ ਦੀ ਗੱਲ ਕਰੀਏ, ਪੰਜਾਬ ਤੋਂ ਪਾਰ ਹਰਿਆਣਾ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ, ਤਾਂ ਇਹ ਨੈਸ਼ਨਲ ਹਾਈਵੇ ਚੁਤਾਲੀ ਇਹਨਾਂ ਸਾਰੇ ਕਈ ਸੂਬਿਆਂ ਨੂੰ ਜੋੜਦਾ, ਕਈ ਜ਼ਿਲ੍ਹਿਆਂ ਨੂੰ ਜੋੜਦਾ ਪੰਜਾਬ ਦੇ, ਔਰ ਜੰਮੂ ਕਸ਼ਮੀਰ ਵੱਲ ਵੀ ਇਹ ਨੈਸ਼ਨਲ ਹਾਈਵੇ ਜਿਹੜਾ ਇਹ ਜੁੜਦਾ। ਸੋ ਕਾਫੀ ਮਹਿੰਗਾ ਟੋਲ ਹੈ ਔਰ ਮੈਂ ਪਹਿਲੇ ਵੀ ਕਿਹਾ ਕਿ ਜਿਹੜੀਆਂ ਸਹੂਲਤਾਂ ਨੇ ਕਿਧਰੇ ਵੀ ਦਿਖਾਈ ਨਹੀਂ ਦੇ ਰਹੀਆਂ।
ਹੂੰ
ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਧਰੇ ਵੀ ਪਾਣੀ ਦੀ ਸੁਵਿਧਾ ਨਹੀਂ ਹੈ, ਕਿਧਰੇ ਟਰੋਮਾ ਸੈਂਟਰ ਨਹੀਂ ਹੈ। ਇਹ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਇੱਕ ਗਾਈਡਲਾਈਨ ਹੈ ਕਿ ਟਰੋਮਾ ਸੈਂਟਰ ਹੋਣਾ ਚਾਹੀਦਾ, ਇੱਕ ਐਂਬੂਲੈਂਸ ਖੜੀ ਹੋਣੀ ਚਾਹੀਦੀ ਹੈ ਇੱਥੇ, ਪਰ ਉਹ ਨਾ ਦੇ ਬਰਾਬਰ ਇੱਥੇ ਕੋਈ ਤਸਵੀਰਾਂ ਦੇ ਵਿੱਚ ਨਜ਼ਰ ਨਹੀਂ ਆ ਰਹੀ।
ਹੂੰ
ਸੋ ਸਵਾਲ ਲਗਾਤਾਰ ਇਹ ਉੱਠਦੇ ਰਹੇ ਨੇ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੇ ਪ੍ਰਬੰਧਕਾਂ ਦੇ ਉੱਤੇ, ਨੈਸ਼ਨਲ ਹਾਈਵੇ ਅਥਾਰਟੀ ਦੇ ਉੱਤੇ। ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਛੇ ਮਹੀਨੇ ਦੇ ਵਿੱਚ ਤਿੰਨ ਵਾਰ ਰੇਟ ਵਧੇ ਨੇ, ਗਾਈਡਲਾਈਨ ਇਹ ਕਹਿੰਦੀ ਹੈ ਕਿ ਸਾਲ ਦੇ ਵਿੱਚ ਸਿਰਫ ਇੱਕ ਵਾਰ ਰੇਟ ਵਧਣਾ ਚਾਹੀਦਾ, ਪਰ ਤਿੰਨ ਵਾਰ ਰੇਟ ਵਧਾਉਣ ਤੋਂ ਬਾਅਦ ਹੁਣ ਲਗਾਤਾਰ ਜਿਹੜਾ ਰੇਟ ਹੈ, ਜਿਹੜੀ ਕਾਰ ਦਾ ਰੇਟ ਹੈ ਉਹ ਤਿੰਨ ਸੌ ਚਾਲੀ ਰੁਪਏ ਹੋ ਚੁੱਕਿਆ, ਟਰੱਕ ਦਾ ਸੱਤ ਸੌ ਚਾਲੀ ਰੁਪਏ ਹੋ ਚੁੱਕਿਆ, ਅਪ ਡਾਊਨ ਦਾ ਅਗਰ ਗੱਲ ਕਰੀਏ ਤਾਂ ਅੱਠ ਸੌ ਪੰਜਾਹ ਰੁਪਏ ਬੱਸ ਹੈ ਔਰ ਕਾਰ ਦਾ ਤਿੰਨ ਸੌ ਚਾਲੀ ਰੁਪਏ।
ਹੂੰ
ਸੋ ਇਹ ਜਿਹੜਾ ਜੇਬ ਤੇ ਲੋਕਾਂ ਦੇ ਮੁਸਾਫਿਰ ਜਿਹੜੇ ਨਿਕਲਦੇ ਨੇ ਇੱਥੋਂ ਗੱਡੀਆਂ ਤੇ ਸਵਾਰ ਹੋ ਕੇ, ਉਹਨਾਂ ਦੀ ਜੇਬ ਤੇ ਕਾਫੀ ਵੱਡਾ ਅਸਰ ਇਸ ਦਾ ਵੇਖਣ ਨੂੰ ਮਿਲੇਗਾ ਅੱਜ ਤੋਂ। ਜੀ
ਮੈਂ ਬਿਲਕੁਲ ਨਵੀਨ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਗਾਈਡਲਾਈਨਸ ਕਹਿੰਦੀਆਂ ਨੇ ਕਿ ਸਾਲ 'ਚ ਇੱਕ ਵਾਰੀ ਰੇਟ ਵਧਣਾ ਚਾਹੀਦਾ ਹੈ, ਪਰ ਛੇ ਮਹੀਨਿਆਂ 'ਚ ਤਿੰਨ ਵਾਰੀ ਰੇਟ ਵਧ ਰਿਹਾ ਹੈ, ਇਸ ਦਾ ਨੋਟਿਸ ਕੌਣ ਲਏਗਾ, ਇਸ ਦੀ ਜਵਾਬਦੇਹੀ ਕੌਣ ਦੇਗਾ?
ਔਰ ਦੇਖੋ, ਇਸ ਦੀ ਜਵਾਬਦੇਹੀ, ਕਿਉਂਕਿ ਇਹ ਜਿਹੜਾ ਟੋਲ ਪਲਾਜ਼ਾ ਹੈ ਇਹ ਕੇਂਦਰ ਸਰਕਾਰ ਦੇ ਅੰਡਰ ਹੈ, ਕਿਉਂਕਿ ਨੈਸ਼ਨਲ ਹਾਈਵੇ ਅਥਾਰਟੀ ਜਿਹੜੀ ਹੈ ਉਹ ਉਹ ਸਾਰਾ ਇਹ ਟੋਲ ਪਲਾਜ਼ਾ ਦੇਖਦੀ ਹੈ, ਕਿਉਂਕਿ ਸੂਬਾ ਦੇ ਜਿਹੜੇ ਟੋਲ ਪਲਾਜ਼ੇ ਆ, ਸੂਬੇ ਦੇ ਕਈ ਟੋਲ ਪਲਾਜ਼ਾ ਤਾਂ ਸਰਕਾਰ ਨੇ ਬੰਦ ਕਰ ਦਿੱਤੇ, ਪਰ ਹਜੇ ਵੀ ਸੂਬੇ ਦੇ ਟੋਲ ਪਲਾਜ਼ੇ ਕਈ ਚੱਲ ਰਹੇ ਨੇ।
ਹੂੰ ਹੂੰ
ਪਰ ਨੈਸ਼ਨਲ ਹਾਈਵੇ ਅਥਾਰਟੀ ਦੇ ਜਿਸ ਤਰ੍ਹਾਂ ਦੇ ਨਾਲ ਇਹ ਨੈਸ਼ਨਲ ਹਾਈਵੇ ਅਥਾਰਟੀ ਦਾ ਜਿਹੜਾ ਇਹ ਜਿਹੜਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ, ਇਸ ਤੋਂ ਅਗਰ ਆਪਾਂ ਲੁਧਿਆਣਾ ਤੋਂ ਸਿੱਧਾ ਰਾਜਪੁਰੇ ਨੂੰ ਜਾਈਏ, ਰਾਜਪੁਰੇ ਨੂੰ ਸ਼ੰਭੂ ਜਿਹੜਾ ਬਾਰਡਰ ਹੈ ਉੱਥੇ ਵੀ ਇੱਕ ਟੋਲ ਪਲਾਜ਼ਾ। ਸੋ ਸਭ ਤੋਂ ਮਹਿੰਗਾ toll plaza Ladowal toll plaza. ਇੱਕ ਗੱਲ ਹੋਰ ਹੈ ਕਿ ਜਿਹੜਾ ਪਾਸਿਸ ਹੈ ਵੀਹ ਕਿਲੋਮੀਟਰ ਦੇ ਏਰੀਆ ਦੇ ਵਿੱਚ ਜਿਹੜਾ ਪਾਸ ਦੀ ਫੀਸ ਹੈ ਉਹ ਵੀ ਵਧਾ ਦਿੱਤੀ ਹੈ। ਅਗਰ ਪਾਸ ਦੀ ਗੱਲ ਕਰੀਏ ਤਾਂ ਵੀਹ ਕਿਲੋਮੀਟਰ ਏਰੀਆ ਦੇ ਵਿੱਚ ਹੁਣ ਤਿੰਨ ਸੌ ਪੰਜਾਹ ਰੁਪਏ ਪਾਸ ਕਰ ਦਿੱਤਾ, ਪਹਿਲੇ ਤਿੰਨ ਸੌ ਤੀਹ ਰੁਪਏ ਪਾਸ ਹੁੰਦਾ ਸੀ, ਵੀਹ ਰੁਪਏ ਸਿੱਧਾ ਇਸ ਦੇ ਵਿੱਚ ਇਜ਼ਾਫਾ ਕੀਤਾ ਗਿਆ ਪਾਸ ਦੇ ਵਿੱਚ।
ਹੂੰ
ਪਰ ਇੰਨਾ ਜ਼ਰੂਰ ਸਾਨੂੰ ਪਤਾ ਲੱਗਿਆ ਕਿ ਹਜੇ ਨਵੀਆਂ ਰੇਟ ਲਿਸਟਾਂ ਇਸ ਟੋਲ ਪਲਾਜ਼ੇ ਤੇ ਨਹੀਂ ਲਾਈਆਂ ਗਈਆਂ, ਕਿਉਂਕਿ ਡਿਜੀਟਲ ਤੌਰ ਤੇ ਚਾਹੇ ਇਹ ਜਿੰਨੀ ਵੀ ਆਵਾਜਾਈ ਗੱਡੀਆਂ ਦੀ ਦੇਖ ਰਹੇ ਹੋ, ਫਾਸਟੈਗ ਦੇ ਜ਼ਰੀਏ ਉਹ ਪੈਸੇ ਕੱਟੇ ਜਾ ਰਹੇ ਨੇ। ਨਵੀਆਂ ਰੇਟ ਲਿਸਟਾਂ ਜਿਹੜੀਆਂ ਨੇ ਉਹ ਹੁਣੇ ਥੋੜੀ ਦੇਰ ਬਾਅਦ ਇੱਥੇ ਲੱਗ ਲੱਗ ਜਾਣਗੀਆਂ, ਪਰ ਲੋਕ ਕਾਫੀ ਪਰੇਸ਼ਾਨ ਵੇਖਣ ਨੂੰ ਮਿਲਦੇ ਨੇ ਇਸ ਟੋਲ ਪਲਾਜ਼ੇ ਤੇ, ਕਿਉਂਕਿ ਕਈ ਵਾਰ ਲੜਾਈ ਝਗੜੇ ਵੀ ਹੁੰਦੇ ਨੇ। ਇਹ ਵਧੇ ਹੋਏ ਰੇਟਾਂ ਨੂੰ ਲੈ ਕੇ ਲੋਕ ਪਰੇਸ਼ਾਨ ਇਸ ਕਰਕੇ ਹੁੰਦੇ ਨੇ ਕਿ ਸਭ ਤੋਂ ਮਹਿੰਗਾ ਜਿਸ ਤਰ੍ਹਾਂ ਦੇ ਨਾਲ ਇਹ ਟੋਲ ਪਲਾਜ਼ਾ, ਇੱਕ ਗੱਡੀ ਦਾ ਜਿਹੜੀ ਜਦੋਂ ਲੰਘਦੀ ਹੈ ਤਾਂ ਤਿੰਨ ਸੌ ਪੰਜਾਹ ਰੁਪਏ ਕਾਰ ਦੇ ਕੋਲੋਂ ਲਿੱਤੇ ਜਾਂਦੇ ਨੇ, ਬੱਸ ਦੇ ਕੋਲੋਂ ਸੱਤ ਸੌ ਚਾਲੀ ਰੁਪਏ ਲਿੱਤੇ ਜਾਂਦੇ ਨੇ, ਅਪ ਡਾਊਨ ਦੇ ਅੱਠ ਸੌ ਚਾਲੀ ਰੁਪਏ ਬੱਸ ਕੋਲੋਂ ਲਿੱਤੇ ਜਾਂਦੇ ਨੇ।
ਹੂੰ
ਸੋ ਲੋਕ ਆਖਦੇ ਨੇ ਕਿ ਇੱਥੇ ਕੋਈ ਵੀ ਸੁਵਿਧਾ ਨਹੀਂ ਹੈ, ਪਾਣੀ ਦੀ ਸੁਵਿਧਾ ਹੋਣੀ ਚਾਹੀਦੀ ਹੈ, ਟਰੋਮਾ ਸੈਂਟਰ ਦੀ ਸੁਵਿਧਾ ਹੋਣੀ ਚਾਹੀਦੀ ਹੈ। ਫੈਸਿਲਿਟੀ ਜਿਹੜੀ ਹੈ, ਜਦੋਂ ਨੈਸ਼ਨਲ ਹਾਈਵੇ ਅਥਾਰਟੀ ਅਗਰ ਇਹ ਰੇਟ ਵਧਾਉਂਦਾ ਤਾਂ ਉਸ ਦੇ ਨਾਲ ਸੁਵਿਧਾਵਾਂ ਵੀ ਦੇਣੀਆਂ ਚਾਹੀਦੀਆਂ ਲੋਕਾਂ ਨੂੰ ਜਿਹੜੇ ਲੋਕ ਇੱਥੋਂ ਲੰਘਦੇ ਨੇ, ਕਿਉਂਕਿ ਸੜਕਾਂ ਦੇ ਜਿਹੜੇ ਹਾਲ ਹੈ ਉਹ ਖਸਤਾ ਹਾਲਤ ਵਿੱਚ ਹੈ।
ਹੂੰ
ਕਈ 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 ਜਗ੍ਹਾ ਤੇ ਸੜਕਾਂ ਜਿਹੜੀਆਂ ਨੇ ਉਹ ਅਗਰ ਜਲੰਧਰ ਹਾਈਵੇ ਨੂੰ ਨਿਕਲੀਏ ਤਾਂ ਕਈ ਵਾਰੀ ਰਸਤੇ ਦੇ ਵਿੱਚ ਖੱਡੇ ਨੇ, ਸੋ ਲੋਕਾਂ ਨੂੰ ਕਾਫੀ ਉਹ ਵੀ ਪਰੇਸ਼ਾਨੀਆਂ ਹੁੰਦੀਆਂ ਨੇ। ਪਰ ਅਗਰ ਗੱਲ ਕਰੀਏ ਤਾਂ ਇਹ ਸਾਰੀਆਂ ਸੁਵਿਧਾਵਾਂ ਅਗਰ ਮੁਸਾਫਰਾਂ ਨੂੰ ਮਿਲਣ ਤਾਂ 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 ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜਾਂ ਇਹ ਲੁਧਿਆਣਾ ਲਾਡੋਵਾਲ ਟੋਲ ਪਲਾਜ਼ੇ ਦੇ ਜਿਹੜੇ ਪ੍ਰਬੰਧਕ ਹੈ ਜਿਨ੍ਹਾਂ ਨੇ ਠੇਕਾ ਲਿਆ ਉਹਨਾਂ ਵੱਲੋਂ ਫਿਰ ਰੇਟ ਵਧਾਉਣਾ ਵਾਜਿਬ ਹੈ, ਪਰ ਸੁਵਿਧਾਵਾਂ ਨਾ ਹੋਣ ਤਾਂ ਇਹ ਸਵਾਲ ਉੱਠਣੇ ਲਾਜ਼ਮੀ ਹੈ ਕਿ ਕਿਉਂ ਰੇਟ ਵਧ ਰਹੇ ਨੇ, ਕਿਉਂ ਇੰਨੇ ਰੇਟ ਵਧਾਏ ਜਾ ਰਹੇ ਨੇ।
ਬਿਲਕੁਲ ਹੂੰ ਬਿਲਕੁਲ ਹਾਂ
ਛੇ ਮਹੀਨੇ ਦੇ ਵਿੱਚ ਤਿੰਨ ਵਾਰੀ ਰੇਟ ਵਧਾਉਣਾ, ਸਾਲ ਦੇ ਵਿੱਚ ਇੱਕ ਵਾਰੀ ਰੇਟ ਵਧਾਉਣਾ ਤਾਂ ਠੀਕ ਹੈ, ਪਰ ਛੇ ਮਹੀਨੇ ਦੇ
ਤੇ ਠੀਕ ਹੈ ਨਵੀਨ ਜੀ, ਸ਼ੁਕਰੀਆ ਜਾਣਕਾਰੀ ਦੇ ਵਿਸਥਾਰ ਦੇ ਨਾਲ। ਸੋ ਇੱਕ ਵਾਰ ਫਿਰ ਤੋਂ ਦੱਸ ਦਈਏ ਆਪਣੇ ਦਰਸ਼ਕਾਂ ਨੂੰ ਕਿ ਲਾਡੋਵਾਲ ਟੋਲ ਪਲਾਜ਼ਾ ਹੋਰ ਮਹਿੰਗਾ ਹੋ ਚੁੱਕਿਆ ਹੈ, ਜੇਬ ਤੇ ਵਾਧੂ ਬੋਝ ਪੈਣ ਜਾ ਰਿਹਾ ਹੈ। ਟੋਪਾਸ ਦੀ ਫੀਸ ਦੇ ਵਿੱਚ ਵੀ ਇਜ਼ਾਫਾ ਕੀਤਾ ਗਿਆ ਹੈ, ਤਾਂ ਵਾਹਨਾਂ ਦੇ ਆਉਣ ਜਾਣ ਦੀ ਫੀਸਾਂ ਦੇ ਵਿੱਚ ਪੰਜ ਤੋਂ ਪੈਂਤੀ ਫੀਸਦ ਤੱਕ ਦਾ ਇਜ਼ਾਫਾ ਵੇਖਣ ਨੂੰ ਮਿਲ ਰਿਹਾ ਹੈ। ਸੋ ਪਿਛਲੇ ਛੇ ਮਹੀਨੇ ਦੇ ਵਿੱਚ ਤੀਜੀ ਵਾਰ ਟੈਕਸ ਦੇ ਵਿੱਚ ਵਾਧਾ ਕੀਤਾ ਗਿਆ।